ਇੱਕ ਗੱਲ ਤਾਂ ਹੈਗੀ ਆ ਸੱਜਣੋ ਇੱਥੇ ਵੀ ਜਿਵੇਂ ਪੰਜਾਬ ਦੇ ਵਿੱਚ ਐਂ ਹੁੰਦਾ ਆਂਢ ਗੁਆਂਢ ਨੂੰ ਵੀ ਮੇਰੇ ਤੋਂ ਘਰ ਗੁਆਂਢੀ ਨੇ ਕਿਵੇਂ ਉੱਚਾ ਕਰ ਲਿਆ, ਉਹ ਚੱਕ ਕੇ ਉੱਤੇ ਹੋਰ ਚੁਬਾਰਾ ਠੋਕ ਲੈਂਦਾ, ਉੱਤੇ ਟੈਂਕੀ ਰੱਖ ਲੈਂਦਾ ਵੀ ਹੋਰ ਉੱਚਾ ਕਰ ਦਿਆਂ ਮੈਂ, ਮਤਲਬ ਇੱਕ ਦੂਜੇ ਨਾਲ ਜੈਲਸੀ ਕਹਿ ਦਿੰਦੇ। ਇੱਥੇ ਨਹੀਂ ਬਾਈ, ਸਾਰੇ ਇੱਕੋ ਜਿਹੇ ਘਰ, ਜਿੱਧਰ ਨੂੰ ਮਰਜ਼ੀ ਨਿਗਾਹ ਮਾਰ ਲਓ, ਸਾਰੇ ਵੇਖ ਲਓ ਉੱਤੇ ਇੱਕੋ ਜਿਹਾ ਸਿਸਟਮ ਸਾਰਾ। ਤੇ ਬਾਕੀ ਬਈ ਇੱਥੇ ਹੋਰ ਦੱਸ ਦਈਏ, ਸਾਰਾ ਮਲਟੀ ਕਲਚਰ ਆ। ਹੁਣ ਜੇ ਆਹ ਘਰ ਦੇ ਵਿੱਚ ਕਹਿ ਦਈਏ ਸਿੱਖ ਰਹਿ ਰਹੇ ਆ, ਅਗਲੇ ਪਾਸੇ ਮੁਸਲਮਾਨ, ਉਦੋਂ ਬਾਅਦ ਹਿੰਦੂ, ਨਾਲ ਈਸਾਈ। ਇੱਥੇ ਅੱਡੋ ਅੱਡ ਤਰ੍ਹਾਂ ਦੇ ਲੋਕ ਰਹਿੰਦੇ ਆ, ਕੋਈ ਕਿੱਥੋਂ ਦਾ ਹੈ, ਕੋਈ ਕਿੱਥੋਂ ਦਾ, ਹਨਾ। ਸਿਸਟਮ, ਕਲਚਰ, ਮਲਟੀ ਕਲਚਰ ਜਿਹਨੂੰ ਕਹਿ ਸਕਦੇ ਆ। ਤੇ ਇੱਕ ਬਈ ਹੋਰ ਇੱਥੇ ਜਿਹੜੀ ਗੱਲ ਵੇਖਣ ਨੂੰ ਮਿਲੀ ਆ, ਇੱਥੇ ਸਾਹਮਣੇ ਭਾਵੇਂ ਕਿਸੇ ਬੰਦੇ ਨੂੰ ਕੋਈ ਬੰਦਾ ਵੱਢ ਦੇਵੇ, ਗੋਲੀਆਂ ਮਾਰ ਦੇਵੇ, ਮਾਰ ਦੇਵੇ, ਹਨਾ, ਸਿੱਧੀ ਜਿਹੀ ਗੱਲ ਆ, ਕਿਸੇ ਬੰਦੇ ਨੇ ਬਾਈ ਜੀ ਘਰ ਚੋਂ ਬਾਹਰ ਨਹੀਂ ਨਿਕਲਣਾ ਇੱਥੇ, ਕਿਸੇ ਨੇ ਵੀ। ਸਿਸਟਮ ਇਹੋ ਜਿਹਾ, ਮਤਲਬ ਮਾਹੌਲ ਇਹੋ ਜਿਹਾ ਗੌਰਮੈਂਟ ਦਾ ਬਣਾਇਆ ਹੋਇਆ, ਖੂਨ ਚਿੱਟੇ ਕਹਿ ਸਕਦੇ ਆ ਵੀ ਇੱਥੇ ਹਰੇਕ ਬੰਦਾ ਸਿਰਫ ਆਪਦੇ ਲਈ ਮਰਦਾ, ਸਿਰਫ ਆਪਦੇ ਲਈ, ਆਪਦੇ ਲਈ ਮਰਦਾ, ਆਪਦੇ ਲਈ ਕਰਦਾ। ਕੋਈ ਇੱਥੋਂ ਕਿਸੇ ਬੰਦੇ ਨੂੰ ਕਿਸੇ ਤੱਕ 1 ਰੁਪਈਏ ਤੱਕ ਦਾ ਮਤਲਬ ਨਹੀਂ ਹੈ। ਸੱਚੀ ਗੱਲ ਹੈ, 1 ਰੁਪਈਏ ਤੱਕ ਦਾ ਮਤਲਬ ਨਹੀਂ ਯਾਰ। ਬਹੁਤ ਜਿਹੜੀ ਇਹ ਕੌੜਾ ਸੱਚ ਆ, ਕਿਸੇ ਨੂੰ ਵੀ। ਬਹੁਤ ਲੋਕਾਂ ਦਾ ਨੇਚਰ ਬਾਈ ਜੀ ਹੋਰ ਆ। ਠੀਕ ਆ, ਤੁਹਾਨੂੰ ਬੁਲਾਉਂਦੇ ਇੱਕ ਦੂਜੇ ਨੂੰ ਤੁਰੇ ਜਾਂਦੇ ਨੂੰ, ਸਿਰਫ ਇੱਕ ਸਕਿੰਟ ਲਈ ਤੁਹਾਡੇ ਵੱਲ ਦੇਖ ਕੇ ਉਹਨਾਂ ਨੇ ਹੱਸ ਕੇ ਫੇਰ ਆਪਦਾ ਮੂੰਹ ਪਹਿਲਾਂ ਵਰਗਾ ਕਰ ਲੈਣਾ। ਤੇ ਕੋਈ ਕਿਸੇ ਨੂੰ ਬਾਈ ਜੀ ਇੱਥੇ ਤੁਸੀਂ ਆਂਢ ਗੁਆਂਢ ਨੂੰ ਜਾਂ ਤੁਹਾਡਾ ਕਹਿ ਦਿਓ ਕੋਈ ਫਰੈਂਡ ਬਣ ਗਿਆ, ਭੁੱਲ ਜਾਓ ਬਾਈ, ਜਮਾਂ ਹੀ ਭੁੱਲ ਜਾਓ, ਵਰਕਾ ਪਾੜ ਦਿਓ, ਜਮਾਂ ਵਰਕਾ। ਹਾਂ, ਜੇ ਤੁਹਾਡਾ ਪੰਜਾਬ ਚੋਂ ਫਰੈਂਡ ਹੈਗਾ ਪੁਰਾਣਾ ਤਾਂ ਉਹਦੀ ਗੱਲ ਵੱਖਰੀ ਆ। ਜੇ ਤੁਸੀਂ ਇੱਥੇ ਕੋਈ ਨਵਾਂ ਬੰਦਾ ਫਰੈਂਡ ਬਣਾਉਣੇ ਆ ਬਾਈ ਜੀ, ਤਾਂ ਤੁਸੀਂ ਆਪਦੇ ਆਪ ਨਾਲ ਬਹੁਤ ਵੱਡਾ ਖਿਲਵਾੜ ਕਰ ਰਹੇ ਆ, ਗਲਤੀ ਕਰ ਰਹੇ ਆ। ਇੱਥੇ ਕੋਈ ਕਿਸੇ ਦਾ ਨੰਬਰ ਲੈ ਲਿਆ ਜਾਂ ਕਿਸੇ ਨੂੰ ਫੋਨ ਤੁਸੀਂ, ਚੱਲ ਠੀਕ ਆ, ਹੈਲੋ ਹਾਈ ਹੋ ਗਈ, ਹਨਾ, ਤੁਸੀਂ ਉਹਨੂੰ ਫੋਨ ਲਾ ਲਿਆ ਬਈ ਇੱਥੇ ਖੜ੍ਹਾ, ਜਾਂ ਵੈਸੇ ਵੀ ਉਹਨੂੰ ਐਂ ਹੋ ਜਾਣਾ ਪਤਾ ਨਹੀਂ ਇਹਨੇ ਕਿੱਡਾ ਕੰਮ ਮੈਥੋਂ, ਮਤਲਬ ਇਹਨੂੰ ਹੋਊਗਾ ਕੋਈ, ਹਨਾ, ਬੰਦਾ ਫੋਨ ਚੱਕਣੋਂ ਹਟ ਜਾਊਗਾ ਜਾਂ ਤੇ ਨਾਲ ਦੀ ਨਾਲ ਹੀ ਤੁਹਾਨੂੰ ਬਲੌਕ ਕਰ ਦੂਗਾ, ਵੀ ਭਾਵੇਂ ਤੁਹਾਨੂੰ ਰੋਜ਼ ਹੀ ਮਿਲਦਾ ਹੋਵੇ ਯਾਰ। ਇੰਨਾ ਇੱਥੇ ਤਾਂ ਬਈ ਜਿਵੇਂ ਕਹਿ ਸਕਦੇ ਹਾਂ ਇੱਥੋਂ ਦੀ ਹਵਾ ਦੇ ਵਿੱਚ ਹੀ ਇੱਕ ਕਹਿ ਸਕਦੇ ਹਾਂ ਡਿਪਰੈਸ਼ਨ ਆ ਬਾਈ ਜੀ। ਕੈਨੇਡਾ ਦੀ ਹਵਾ ਦੇ ਵਿੱਚ ਹੀ ਬੇਈਮਾਨੀ ਕਹਿ ਸਕਦੇ ਹਾਂ।
ਹਰੇਕ ਬੰਦਾ ਇੱਥੇ ਜਮਾਂ ਹੀ ਬਾਈ ਜੀ ਆਪਦੇ ਲਈ ਜਿਉਂਦਾ। ਹੁਣ ਕਈ ਕਹਿਣਗੇ ਬਾਈ ਸਾਰੇ ਪਾਸੇ ਹੀ ਆ, ਪਿੰਡਾਂ ਦੇ ਵਿੱਚ ਹੀ ਆ, ਪਰ ਪਿੰਡਾਂ ਦੇ ਵਿੱਚ ਬਈ ਕਿਤੇ ਨਾ ਕਿਤੇ ਬਹੁਤ ਫਰਕ ਆ ਯਾਰ। ਬਹੁਤ ਆਪਸੀ ਲਿਹਾਜ਼ਾਂ, ਮੁਹੱਬਤਾਂ, ਇੱਕ ਦੂਜੇ ਦੇ ਆਉਣਾ ਜਾਣਾ, ਮਰਨੇ ਵਿਆਹ ਦੇ, ਉਹ ਬਹੁਤ ਚੀਜ਼ਾਂ ਦਾ ਫਰਕ ਆ ਬਾਈ ਜੀ। ਉਹਨੂੰ ਇਹਦੇ ਨਾਲ ਜੋੜਿਓ ਹੀ ਨਾ। ਇੱਥੇ ਤਾਂ ਤੁਹਾਡੇ ਆਂਢ ਗੁਆਂਢ ਦਾ ਨਹੀਂ ਪਤਾ, ਤੁਹਾਡੇ ਗੁਆਂਢ ਦੇ ਵਿੱਚ ਕੋਈ ਗੱਲ ਬਣ ਜੇ ਵੱਡੀ, ਗੋਲੀ ਚੱਲ ਜੇ ਕੁਛ ਵੀ, ਇਹਨਾਂ ਨੇ ਕਹਿਣਾ ਬਈ ਅਸੀਂ ਨਹੀਂ ਆ ਸਕਦੇ, ਪੁਲਿਸ ਨੂੰ ਫੋਨ ਲਾਓ, ਬਸ ਪੁਲਿਸ ਆਊਗੀ, ਅਸੀਂ ਨਹੀਂ ਤੁਹਾਡੇ ਘਰੇ ਆਉਣਾ। ਕੁੱਟੋ, ਮਾਰੋ, ਲੜੋ, ਮਰੋ, ਕੁਛ ਕਰੋ। ਘਰੇ ਤਾਂ ਆਂਢ ਗੁਆਂਢ ਤਾਂ ਗੱਲ ਛੱਡ ਦਿਓ, ਜੇ ਤੁਹਾਡੇ ਨਾਲ ਦੇ ਕਮਰੇ 'ਚ ਕੋਈ ਹੋਰ ਬੰਦਾ ਵੀ ਰਹਿੰਦਾ ਹੋਵੇ, ਉਹਨੇ ਵੀ ਨਹੀਂ ਆਉਣਾ, ਭਾਵੇਂ ਤੁਸੀਂ ਕੁੱਟੀ ਜਾਓ, ਮਾਰੀ ਜਾਓ, ਲੜੀ ਜਾਓ। ਇਹ ਆ ਬਾਈ ਜੀ ਕੈਨੇਡਾ ਦਾ ਸਿਸਟਮ, ਬਹੁਤ ਹੋਰ ਹਿਸਾਬ ਦਾ।